ਅੱਜ ਪੁਰਾਣੇ ਸਮੇਂ ਦੇ ਵਿੱਚ ਜਿਹੜੀ ਮਤਲਬ ਵਿਆਹਾਂ ਦੇ ਵਿੱਚ ਸਬਜ਼ੀ ਬਣਦੀ ਸੀ ਨਾ, ਤੇ ਉਹ ਖਾਣ ਨੂੰ ਬੜਾ ਹੀ ਜੀਅ ਕੀਤਾ ਮੇਰਾ ਬਈ। ਇੰਨਾ ਮੇਰੇ ਬੈਠੀ ਬੈਠੀ ਦੇ ਦਿਮਾਗ 'ਚ ਆ ਗਿਆ। ਮੈਂ ਕਿਹਾ ਅੱਗੇ ਦੇਖ ਲਓ ਹਨਾ, ਹੁਣ ਤਾਂ ਵੰਨ ਸਵੰਨੀ ਦੀਆਂ ਬਣਦੀਆਂ, ਤੇ ਅੱਗੇ ਮਤਲਬ ਜਿਹੜੀਆਂ ਘਰਾਂ ਦੇ ਵਿੱਚ ਘਰੇਲੂ ਚੀਜ਼ਾਂ ਪਈਆਂ ਹੁੰਦੀਆਂ ਸੀ ਤੇ ਆਲੂਆਂ ਦੇ ਗੱਟੇ ਲਿਆ ਕੇ ਰੱਖ ਲੈਂਦੇ, ਗੰਢੇ ਲਿਆ ਕੇ ਰੱਖ ਲੈਂਦੇ ਵੀ ਵਿਆਹ ਫਲਾਣੇ ਘਰੇ, ਤੇ ਕਈ ਕਈ ਦਿਨ ਨਾ ਇਹ ਸਬਜ਼ੀਆਂ ਚੱਲਦੀਆਂ। ਤੇ ਮੈਂ ਵੀ ਅੱਜ ਕੀ ਕਰਦੀ ਸੀ, ਆਲੂ ਪਕੌੜਿਆਂ ਦੀ ਸਬਜ਼ੀ ਬਣਾਉਣ ਲੱਗੀ ਤੇ ਮੇਰੇ ਯਾਦ ਆ ਗਈ ਗੱਲ। ਮੈਂ ਕਿਹਾ ਚੱਲ ਨਾਲੇ ਵੀਡੀਓ ਬਣਾਵਾਂ ਤੇ ਨਾਲੇ ਸਾਰਿਆਂ ਨੂੰ ਪੁੱਛਾਂ ਵੀ ਤੁਹਾਨੂੰ ਕਿਹਨੂੰ ਕਿਹਨੂੰ ਯਾਦ ਆ ਗਿਆ ਵੀ ਪੁਰਾਣੇ ਸਮਿਆਂ ਦੇ ਵਿੱਚ ਅੱਗੇ ਗੰਢੇ ਪਕੌੜੇ ਤੇ ਆਹ ਆਲੂ ਪਕੌੜੇ ਬੜੇ ਬਣਾਉਂਦੇ ਵਿਆਹਾਂ ਦੇ ਵਿੱਚ। ਵਿਆਹ ਦੇ ਵਿੱਚ ਜਿਵੇਂ ਆਲੂ ਪਕੌੜਿਆਂ ਦੀ ਸਬਜ਼ੀ ਹੁੰਦੀ ਤੇ ਨਾਲ ਦਾਲ ਤੇ ਨਾਲ ਦੋ ਲੱਡੂ ਰੱਖ ਦਿੰਦੇ ਗਿਆਂ ਨੂੰ, ਦੋ ਜਲੇਬੀਆਂ। ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਜਿਹੜਾ ਉਹ ਸਵਾਦ ਲੱਗਦੇ ਸੀ ਬਈ, ਉਹ ਅੱਜ ਵੀ ਯਾਦ ਆਉਂਦੀ ਹੈ ਮੇਰੇ ਗੱਲ। ਉਹ ਤਾਂ ਵੀ ਮੈਨੂੰ ਕਿਸੇ ਵੇਲੇ ਨਹੀਂ ਭੁੱਲਦੇ ਹੈਗੇ। ਮੈਂ ਕਹਿ ਦਿੰਦੀ ਸੀ ਅੱਗੇ ਆਈਂ ਲੱਡੂ ਜਲੇਬੀਆਂ ਨਾਲ ਰੋਟੀਆਂ ਸਵਾਦ ਲੱਗਦੀਆਂ, ਹੁਣ ਭਾਵੇਂ 36 ਪਦਾਰਥ ਪਏ ਹੋਣ, ਪਾਰਟੀਆਂ ਰੱਖਦੇ ਐ ਹਨਾ, ਵੰਨ ਸਵੰਨੀ ਦੀਆਂ ਮਤਲਬ ਡੋਂਗਿਆਂ ਦੇ ਵਿੱਚ ਸਬਜ਼ੀਆਂ ਪਈਆਂ ਹੁੰਦੀਆਂ, ਅਗਲਾ ਕਹਿੰਦਾ ਪਾਓ ਤੇ ਖਾਓ। ਉਦੋਂ ਸਾਰੇ ਘਰਾਂ ਦੇ ਇਕੱਠੇ ਹੁੰਦੇ ਤੇ ਇਕੱਠੇ ਹੋ ਕੇ ਤੇ ਦੇਖੀ ਨਾ ਇੱਕ ਇੱਕ ਜਾਣੇ ਨੂੰ ਲਾ ਦਿੰਦੇ, ਦੋ ਦੋ ਤਿੰਨ ਤਿੰਨ ਜਾਣਿਆਂ ਨੂੰ ਵੀ ਤੁਸੀਂ ਰੋਟੀ ਫੜਾਓ, ਤੇ ਸਾਰਿਆਂ ਨੂੰ ਬੈਠਿਆਂ ਨੂੰ ਮੰਜਿਆਂ ਤੇ ਥਾਲੀਆਂ ਆਉਂਦੀਆਂ, ਥਾਲੀ ਦੇ ਵਿੱਚ ਹੁੰਦੀਆਂ ਰੋਟੀਆਂ ਤੇ ਸਬਜ਼ੀ ਤੇ ਨਾਲ ਹੁੰਦੀ ਦਾਲ ਤੇ ਨਾਲ ਦੋ ਲੱਡੂ ਤੇ ਇੱਕ ਜਲੇਬੀ, ਜਾਂ ਦੋ ਜਲੇਬੀਆਂ ਤੇ ਇੱਕ ਲੱਡੂ। ਬਸ ਇਹ ਨਾ ਮਤਲਬ ਕਿ ਹੁੰਦਾ ਸੀ ਰੋਟੀ ਫੜਾਉਣ ਦਾ ਸਿਸਟਮ। ਵਿਆਹ ਤੋਂ ਪਹਿਲਾਂ 2 ਦਿਨ ਪਹਿਲਾਂ ਵਗ ਜਾਂਦੇ, ਵਿਆਹ ਵੇਲੇ ਪਹਿਲਾਂ ਹੀ ਲੱਗ ਜਾਂਦੇ ਅੱਡੀਆਂ ਕੂਚਣ, ਸਾਡੇ ਵਿਆਹ ਆਉਣਾ, ਸਾਡੇ ਵਿਆਹ ਆਉਣਾ। 15 ਦਿਨ ਤਾਂ ਪਹਿਲਾਂ ਚਾਅ ਚੜ੍ਹ ਜਾਂਦਾ ਸੀਗਾ। ਤੇ ਹੁਣ ਤਾਂ ਭਾਈ ਉੱਥੇ ਪੈਲਸਾਂ 'ਚ ਜਾਓ ਤੇ ਖਾ ਪੀ ਆਓ। ਹੁਣ ਉਹ ਗੰਢੇ ਪਕੌੜਿਆਂ ਦੀਆਂ ਸਬਜ਼ੀਆਂ ਵੀ ਗਈਆਂ ਤੇ ਉਹ ਲੱਡੂ ਜਲੇਬੀਆਂ ਵੀ ਗਈਆਂ ਜਿਹੜੀਆਂ ਮੌਕੇ 'ਤੇ ਖਾਂਦੇ ਹੁੰਦੇ ਸੀਗੇ ਹਨਾ ਵਿਆਹਾਂ 'ਚ। ਆਹ ਲਓ ਜੀ, ਆਪਾਂ ਵੀ ਫਿਰ ਮਸਾਲਾ ਮਸੂਲਾ ਪਾ ਤਾ ਤੇ ਮੈਂ ਕਿਹਾ ਆਪਾਂ ਵੀ ਕਰ ਲਈਏ ਰੀਝ ਪੂਰੀ ਅੱਜ ਤੇ ਫੀਲਿੰਗ ਲਵਾਂਗੇ ਉਹੀ ਵਿਆਹ ਵਾਲੀ, ਵੀ ਵਿਆਹ ਦੇ ਵਿੱਚ ਆਪਾਂ ਗਏ ਤੇ ਉੱਥੇ ਜਾ ਕੇ ਆਹ ਸਭ ਕੁਛ ਖਾਧਾ। ਮੈਂ ਕੀ ਕੀਤਾ, ਗੰਢੇ ਪਾ ਲਏ ਤੇ ਹਰੀਆਂ ਮਿਰਚਾਂ ਤੇ ਸਾਰਾ ਕੁਛ ਪਾ ਲਿਆ। ਟਮਾਟਰ ਮੇਰੇ ਕੋਲ ਹੈ ਨਹੀਂ ਸੀ, ਨਹੀਂ ਟਮਾਟਰ ਵੀ ਪਾ ਲੈਂਦੀ ਇਹਦੇ ਵਿੱਚ। ਤੇ ਮੇਰੇ ਕੋਲ ਸੀਗੇ ਆਹ ਦੇਖੀ ਨਾ ਗੰਢੇ ਤੇ ਹਰੀਆਂ ਮਿਰਚਾਂ, ਮੈਂ ਕਿਹਾ ਚੱਲ ਇਹ ਧਰ ਲੈਂਦੇ ਹਾਂ। ਤੇ ਪਕੌੜੇ ਵੀ ਰੱਖ ਲਏ ਜੀ ਆਪਾਂ ਤੇ ਆਲੂ ਵੀ ਚੀਰ ਲਏ। ਤੇ ਆਹ ਪਿਓਰ ਵੇਸਣ ਦੇ ਹੈ ਜੀ ਇਹ, ਇਹਦੇ ਵਿੱਚ ਨਾ ਉਹ ਦੂਜੇ ਲਸਣ ਪਕੌੜੇ ਜੇ ਹੈ ਨਹੀਂ ਗੇ, ਵੇਸਣ ਦੇ ਹੈ। ਤੇ ਮੈਨੂੰ ਇਹੀ ਸਵਾਦ ਲੱਗਦੇ, ਮੈਨੂੰ ਉਹ ਲਸਣ ਵਾਲੇ ਨਹੀਂ ਜ਼ਿਆਦਾ ਸਵਾਦ ਲੱਗਦੇ। ਤੇ ਮੈਂ ਵੀ ਫਿਰ ਵੱਡੇ ਵੱਡੇ ਚੱਕ ਕੇ, ਤੋੜੇ ਤੂੜੇ ਹੈ ਨਹੀਂ ਗੇ, ਤੇ ਉਵੇਂ ਚੱਕ ਕੇ ਤੇ ਕੁੱਕਰ 'ਚ ਪਾ ਤੇ। ਮੈਂ ਆਖਿਆ ਮਨਾ ਅੱਜ ਨਾ ਬਣਾਵਾਂਗੇ ਐਂ ਤੋੜ ਕੇ ਨਾ, ਇਹਦਾ ਕਚਰ ਕੁੰਡਾ ਜਿਹਾ ਨਹੀਂ ਕਰਦੇ ਹੈਗੇ। ਥੋੜ੍ਹੇ ਜਿਹੇ ਆਲੂ ਪਏ ਸੀ ਤੇ ਵਿੱਚ ਹੀ ਆਲੂ ਪਾ ਤੇ। ਅੱਗੇ ਕੀ ਹੁੰਦਾ ਸੀ, ਜੇ ਕੋਈ ਨਾ ਹੋਰ ਸਬਜ਼ੀ ਹੁੰਦੀ ਤਾਂ ਅਗਲਾ ਕਹਿੰਦਾ ਗੰਢੇ ਪਕੌੜੇ ਧਰ ਲਓ, ਆਲੂ ਪਕੌੜੇ ਧਰ ਲਓ, ਹਨਾ। ਇਹ ਚੀਜ਼ਾਂ ਲੱਗਦੀਆਂ ਵੀ ਸਵਾਦ ਸੀ ਤੇ ਕਦੇ ਇਹਨਾਂ ਨਾਲ ਕਦੇ ਕੋਈ ਕਿਸੇ ਨੂੰ ਅਫਰੇਮਾ ਨਹੀਂ ਹੋਇਆ ਸੀ, ਕਦੇ ਕਿਸੇ ਦੇ ਗੈਸ ਨਹੀਂ ਬਣੀ ਸੀ। ਅੱਜ ਕੱਲ੍ਹ ਮੈਂ ਕਹਿੰਦੀ ਹਾਂ ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਖਾਂਦੇ ਆ, ਤਾਂ ਵੀ ਲੋਕ ਕਹਿੰਦੇ ਸਾਡੇ ਗੈਸ ਬਣ ਗਈ ਜੀ, ਸਾਨੂੰ ਅਫਰੇਮਾ ਹੋ ਗਿਆ ਜੀ, ਸਾਡੇ ਰੋਟੀ ਨਹੀਂ ਹਜਮ ਆਈ ਜੀ। ਅੱਗੇ ਤਾਂ ਰੋਟੀਆਂ ਦਾ ਨਹੀਂ ਪਤਾ ਲੱਗਦਾ ਸੀ ਵੀ ਰੋਟੀਆਂ ਜਾਂਦੀਆਂ ਕਿੱਧਰ ਨੂੰ, ਐ ਪਤਾ ਹੀ ਨਹੀਂ ਸੀਗਾ ਵੀ ਹਜਮ ਵੀ ਹੁੰਦੀ ਹੈ ਕੋਈ ਚੀਜ਼।
ਐਂ ਲੱਗਦਾ ਸੀ ਵੀ ਖਾ ਲਈ ਤੇ ਬਸ ਢਿੱਡ ਭਰ ਲਿਆ ਤੇ ਢਿੱਡ ਉੱਤੋਂ ਦੀ ਹੱਥ ਫੇਰਿਆ ਤੇ ਚੱਲ ਮੇਰਾ ਭਾਈ ਕੰਮ ਨਿਬੜਿਆ। ਠੀਕ ਹੈ ਜੀ। ਤੇ ਆਪਾਂ ਲਵਾਤੀ ਸੀਟੀ, ਮੈਂ ਕਿਹਾ ਚੱਲ ਛੇਤੀ ਬਣ ਜੂ, ਥੋੜ੍ਹਾ ਜਿਹਾ ਕਾਹਲੀ ਦਾ ਸੀ ਕੰਮ, ਤੇ ਮੈਂ ਕਿਹਾ ਫਿਰ ਨਾ ਗੰਢੇ ਪਕੌੜੇ ਜੇ ਸਵਾਦ ਬਣ ਜਾਣਗੇ, ਨਹੀਂ ਤਾਂ ਨਾ ਪਕੌੜੇ ਰਿੱਝਣ 'ਚ ਨਹੀਂ ਆਉਂਦੇ ਹੈਗੇ ਫਿਰ ਛੇਤੀ ਛੇਤੀ। ਤੇ ਮੈਂ ਕੀ ਕੀਤਾ, ਚਲੋ ਜੀ ਇਹਦੀ ਚੱਕੀ ਸੀਟੀ ਤੇ ਆਪਾਂ ਕੀ ਕੀਤਾ, ਕੜਛੀ ਪਾਤੀ ਇਹਦੇ ਵਿੱਚ, ਕੜਛੀ ਪਾ ਕੇ ਤੇ ਸੀਟੀ ਚੱਕਤੀ ਤਾਂ ਮੈਂ ਕਿਹਾ ਇਹਦੀ ਦੇਖੀਏ ਹਵਾ, ਇਹਦਾ ਕੀ ਰੰਗ ਬੰਨ ਬਣ ਗਿਆ। ਆਹ ਲਓ ਜੀ, ਵਧੀਆ ਬਣੀ ਪਈ ਹੈਗੀ ਹੈ, ਜਾਣੀ ਕਿ ਹਜੇ ਨਾ ਮੈਨੂੰ ਐਂ ਲੱਗਿਆ ਵੀ ਇਹ ਨਰਮ ਹੈ, ਵੀ ਮੇਰੇ ਕਹਿਣ ਦਾ ਮਤਲਬ ਵੀ ਹਜੇ ਰਿੱਝੀ ਨਹੀਂ ਹੈਗੀ। ਤੇ ਭਾਈ ਇਹ ਵੀ ਆਪਾਂ ਰਿੰਨ ਲਾਂਗੇ। ਤੇ ਨਾਲੇ ਹੁਣ ਐਂ ਦੱਸੋ ਤੁਹਾਨੂੰ ਵੀ ਮੇਰੀਆਂ ਗੱਲਾਂ ਸੁਣ ਕੇ ਕਿਹਨੂੰ ਕਿਹਨੂੰ ਯਾਦ ਆ ਗਈ ਵੀ ਆਪਾਂ ਵਿਆਹਾਂ 'ਚ ਜਾਂਦੇ ਸੀ ਤੇ ਉੱਥੇ ਗੰਢੇ ਪਕੌੜਿਆਂ ਦੀ ਦਾਲ ਸਬਜ਼ੀ ਖਾਂਦੇ ਸੀ। ਦਾਲ ਕਹਿੰਦੇ ਹੁੰਦੇ ਸੀ ਅੱਗੇ, ਹੁਣ ਭਾਈ ਸਬਜ਼ੀ ਖਾਣ ਲੱਗ ਗਏ ਹਨਾ। ਅੱਗੇ ਦਾਲ ਕਹਿੰਦੇ ਹੁੰਦੇ ਸੀ, ਕਹਿੰਦੇ ਸੀ ਫਲਾਣਿਆਂ ਨੇ ਗੰਢੇ ਪਕੌੜਿਆਂ ਦੀ ਦਾਲ ਧਰੀ ਹੈ। ਜੇ ਗੁਆਂਢੀਆਂ ਦੇ ਪੁੱਛਣਾ ਤੁਸੀਂ ਕਾਹਦੀ ਦਾਲ ਧਰੀ ਹੈ, ਗੰਢੇ ਪਕੌੜੇ ਧਰੇ ਆ। ਕੋਈ ਐਂ ਨਹੀਂ ਕਹਿੰਦਾ ਸੀ ਵੀ ਤੁਸੀਂ ਕਾਹਦੀ ਸਬਜ਼ੀ ਧਰੀ ਹੈ, ਸਿੱਧਾ ਹੀ ਪੁੱਛਦੇ ਸੀ। ਤੇ ਪੁਰਾਣੇ ਬਜ਼ੁਰਗ ਤਾਂ ਹੁਣ ਵੀ ਕਹਿੰਦੇ ਕਾਹਦੀ ਦਾਲ ਧਰੀ ਹੈ ਭਾਈ, ਹਨਾ। ਉਹ ਹਜੇ ਵੀ ਨਹੀਂ ਕਹਿੰਦੇ ਵੀ ਭਾਈ ਸਬਜ਼ੀ ਕਾਹਦੀ ਬਣਾਈ ਆ। ਹੁਣ ਤਾਂ ਬਈ ਬਹੁਤ ਟਸਨ ਪਸਨ ਹੋਣ ਲੱਗ ਗਿਆ ਕੰਮ। ਚਲੋ ਸਮੇਂ ਸਿਰ ਬਦਲਣਾ ਵੀ ਚਾਹੀਦਾ ਹੈਗਾ ਹਨਾ, ਬਦਲੋ। ਤੇ ਲਓ ਜੀ, ਇਹ ਫਿਰ ਹੁਣ ਉਬਾਲੇ ਖਾਣ ਲੱਗ ਗਈ। ਮੈਨੂੰ ਲੱਗਦਾ ਇਹ 'ਚ ਜਿਹੜਾ ਕੱਚ ਪੱਕ ਜਿਹਾ ਸੀਗਾ ਨਾ, ਉਹ ਠੀਕ ਹੋ ਜਾਊਗਾ। ਹੁਣ ਵਿਚਾਰੀ ਇਹਨੇ ਘਿਓ ਤਰੀ ਜੀ ਛੱਡੀ ਹੈ ਤੇ ਹੁਣ ਇਹਦਾ ਰੰਗ ਬੰਨ ਜਿਹਾ ਬਣ ਜੂਗਾ। ਅੱਜ ਨਾ ਇਹ ਕੰਮ ਥੋੜ੍ਹਾ ਜਿਹਾ ਕੱਚਾ ਰਹਿ ਗਿਆ, ਇੱਕ ਤਾਂ ਟਮਾਟਰ ਹੈ ਨਹੀਂ ਸੀਗੇ। ਚੱਲ ਮੈਂ ਕਿਹਾ ਉਹ ਜਾਣੇ, ਕੋਈ ਗੱਲ ਨਹੀਂ, ਟਮਾਟਰ ਹੈ ਨਹੀਂ ਤਾਂ ਕੀ ਆਪਾਂ ਫੀਲਿੰਗ ਲੈ ਲਾਂਗੇ ਵੀ ਟਮਾਟਰ ਪਾਏ ਹੀ ਪਾਏ ਐ। ਖੁੱਲ੍ਹੀ ਜਿਹੀ ਥਾਲੀ 'ਚ ਮੈਂ ਪਾ ਲਏ ਗੰਢੇ ਪਕੌੜੇ ਤੇ ਇਹ ਮੈਂ ਕਿਹਾ ਠੰਡੇ ਹੋ ਜਾਣਗੇ ਤੇ ਉਹਨੇ ਆਪਾਂ ਇਹਨੂੰ ਚੱਕ ਕੇ ਤੇ ਭਾਈ ਪਾਸੇ ਰੱਖ ਦਿੰਨੇ ਹੈਗੇ ਆ। ਇਹ ਠੰਡੀ ਹੋ ਜੂਗੀ ਤੇ ਆਪੇ ਇਹ ਮਤਲਬ ਕਿ ਕਿਉਂਕਿ ਤੱਤੇ ਤੱਤੇ ਤਾਂ ਇਹ ਖਾਧੇ ਵੀ ਨਹੀਂ ਜਾਂਦੇ, ਵੱਡੇ ਵੱਡੇ ਪਕੌੜੇ ਆ ਤੇ ਇੱਕ ਬੁਰਕੀ ਦੇ ਵਿੱਚ ਇਹ ਦੋ ਤਿੰਨ ਹੀ ਆਉਣਗੇ। ਤੇ ਆਪਾਂ ਵਿੱਚ ਪਾ ਲਿਆ ਜੀ ਘਿਓ। ਠੀਕ ਹੈ ਜੀ, ਘਿਓ ਪਾਉਣਾ ਜ਼ਰੂਰੀ ਹੈ, ਘਿਓ ਤੋਂ ਬਿਨਾਂ ਸਬਜ਼ੀ ਨਹੀਂ ਸਵਾਦ ਲੱਗਦੀ। ਅੱਜ ਕੱਲ੍ਹ ਤਾਂ ਆਪਾਂ ਦੂਜਾ ਘਿਓ ਤਿਆਰ ਕਰੀ ਬੈਠੇ ਜੀ, ਐਂਟੀਬਾਇਓਟਿਕ, ਜਿਹੜਾ ਕੋਲੈਸਟਰੋਲ BP ਵਾਲਾ ਵੀ ਬੰਦਾ ਖਾਊਗਾ ਤਾਂ ਉਹ ਠੀਕ ਰਹੂਗਾ, ਜਾਣੀ ਕਿ ਉਹਨੂੰ BP ਵਗੈਰਾ ਕੋਲੈਸਟਰੋਲ ਵਗੈਰਾ ਠੀਕ ਰਹੂਗਾ ਉਹਦੇ ਨਾਲ। ਤੇ ਲਓ ਜੀ, ਆਪਾਂ ਕੀ ਕੀਤਾ, ਤਵੀ ਧਰ ਲਈ ਤੇ ਤਵੀ ਮੇਚ ਦੀ ਲਾਹ ਲਈ ਰੋਟੀ। ਮੈਂ ਕਹਿੰਦੀ ਹਾਂ ਵੱਡੀਆਂ ਵੱਡੀਆਂ ਲਾਵਾਂਗੇ, ਮੈਨੂੰ ਨਾ ਵੈਸੇ ਵੀ ਮੇਰਾ ਹੱਥ ਥੋੜ੍ਹਾ ਜਿਹਾ ਤੰਗ ਹੀ ਆ ਛੋਟੀਆਂ ਰੋਟੀਆਂ ਦੇ ਮਾਮਲੇ ਦੇ ਵਿੱਚ, ਕਿਉਂਕਿ ਮੇਰੇ ਤੋਂ ਇੰਨੀਆਂ ਛੋਟੀਆਂ ਰੋਟੀਆਂ ਨਹੀਂ ਪੱਕਦੀਆਂ। ਪਕਾਉਂਦੀ ਤਾਂ ਮੈਂ ਵੱਡੀ ਹੁੰਦੀ ਹਾਂ, ਪਰ ਆਏ ਗਏ ਤੋਂ ਕਈ ਵਾਰੀ ਟੌਰ ਜਿਹੀ ਬਣਾਉਣੀ ਪੈ ਜਾਂਦੀ ਆ, ਉਦੋਂ ਫਿਰ ਛੋਟੀਆਂ ਛੋਟੀਆਂ ਉਹ ਵਿਚਾਰੀਆਂ ਵਿੰਗੀਆਂ ਹੀ ਹੁੰਦੀਆਂ ਰਹਿੰਦੀਆਂ ਨੇ, ਵਿੰਗੀਆਂ ਹੋ ਜਾਂਦੀਆਂ ਨੇ। ਉਹ ਜਿਹੜੀਆਂ ਮੈਂ ਛੋਟੀਆਂ ਪਕਾਉਂਦੀ ਹਾਂ ਨਾ, ਉਹ ਟੇਢੀਆਂ ਵਿੰਗੀਆਂ ਹੋ ਜਾਂਦੀਆਂ। ਪਰ ਮੈਂ ਕੋਸ਼ਿਸ਼ ਜ਼ਰੂਰ ਕਰਦੀ ਹਾਂ। ਪਰ ਮੇਰੇ ਪਰੌਂਠੇ ਹੁੰਦੇ ਜਿਹੜੇ ਉਹ ਤਵੀ ਮੇਚਦੇ ਹੁੰਦੇ ਆ ਭਾਈ, ਆਲੂਆਂ ਵਾਲੇ, ਗੋਭੀ ਵਾਲੇ, ਜਿਹੜੇ ਕੋਈ ਮੈਂ ਮੂਲੀਆਂ ਵਾਲੇ ਬਣਾਉਂਦੀ ਹਾਂ ਨਾ, ਉਹ ਤਵੇ ਮੇਚਦੇ ਹੁੰਦੇ ਨੇ ਪੂਰੇ ਤਵੀ। ਹੁਣ ਤਾਂ ਮੈਂ ਤਵੀ ਲਿਆਈ, ਅੱਗੇ ਤਵੇ ਤੋਂ ਨਾ ਆਸੇ ਪਾਸੇ ਡਿੱਗ ਪੈਂਦੇ ਸੀ, ਰੋਟੀਆਂ ਵੀ ਆਸੇ ਪਾਸੇ ਡਿੱਗ ਪੈਂਦੀਆਂ, ਤਵਾ ਛੋਟਾ ਹੈ ਮੇਰੇ ਕੋਲੇ, ਤੇ ਮੈਂ ਤਵੀ ਲਿਆਈ ਵੱਡੀ। ਤੇ ਆਹ ਦੇਖੋ ਵਧੀਆ ਚੌਰਸ ਤਵੀ ਆਪਣੀ, ਇਹ ਨਾ ਮੈਂ ਭੱਠੀ 'ਤੇ ਵੀ ਰੱਖ ਲੈਂਦੀ ਹੁੰਦੀ ਹਾਂ।
ਵਧੀਆ ਲੱਗਦੀ ਹੈ ਭੱਠੀ 'ਤੇ ਰੱਖੀ ਵੀ। ਤੇ ਲਓ ਜੀ, ਆਪਾਂ ਥਾਲ ਧਰ ਲਿਆ ਇੱਥੇ ਤੇ ਨਾਲ ਰੋਟੀ ਪੱਕੀ ਜਾਂਦੀ ਹੈ ਤੇ ਨਾਲ ਰੋਟੀ ਵੀ ਹੁਣ ਧਰ ਲਾਂਗੇ। ਜਗ੍ਹਾ ਥੋੜ੍ਹੀ ਤੇ ਰੋਟੀ ਆਪੇ ਕਿਹੜੇ ਤਰੀਕੇ ਨਾਲ ਧਰਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਥਾਲ ਵੱਡਾ, ਸੌਰੀ, ਉਹ ਆਪਣੀ ਜਿਹੜੀ ਸਬਜ਼ੀ ਪਾਈ ਹੈ ਪਲੇਟ ਜੀ, ਉਹ ਵੱਡੀ ਹੈ ਤੇ ਥਾਲ ਛੋਟਾ ਹੈ। ਤੇ ਰੋਟੀ ਆਪਣੀ ਤਿਆਰ ਹੋਈ ਜਾਂਦੀ ਹੈ। ਮੈਂ ਕਹਿੰਦੀ ਜਦੋਂ ਰੜ ਕੇ ਇਹਨੇ ਵਧੀਆ ਬਣ ਜਾਣਾ ਨਾ, ਫੁਲਕਾ ਬਣ ਜਾਣਾ ਹੈ ਨਾ ਫੁਲਕਾ। ਭਾਈ ਕੌਣ ਐਡੇ ਐਡੇ ਫੁਲਕੇ ਬਣਾਉਂਦਾ ਹੁੰਦਾ ਭੈਣੋ, ਜ਼ਰੂਰ ਦੱਸਿਆ ਕਰੋ। ਤੇ ਨਾਲੇ ਮੇਰਾ ਤਾਂ ਹੁਣ ਕਈ ਦਿਨਾਂ ਦੀ ਵੀਡੀਓ ਨਹੀਂ ਆਈ ਤੇ ਅੱਜ ਮੈਂ ਸ਼ੌਂਕ ਜੇ ਨਾਲ ਮੈਂ ਕਿਹਾ ਚੱਲ ਅੱਜ ਗੰਢੇ ਪਕੌੜੇ ਧਰਦੀ ਹਾਂ ਤੇ ਨਾਲੇ ਬਣਾਉਂਗੀ ਵੀਡੀਓ। ਠੀਕ ਹੈ ਜੀ। ਤੇ ਆਹ ਲੋ, ਆਪਾਂ ਬਣਾ ਲਈ ਜੀ ਹੁਣ ਵੀਡੀਓ ਇਹਦੀ ਤੇ ਨਾਲੇ ਬਣਾ ਲਏ ਗੰਢੇ ਪਕੌੜੇ। ਤੇ ਆਪਾਂ ਪਾਤਾ ਜੀ, ਤਹਿ ਮਾਰਤੀ, ਰੁਮਾਲੀ ਪਰੌਂਠਾ ਬਣਾਤਾ ਇਹਦਾ ਰੋਟੀ ਦਾ। ਤੇ ਇਹ ਆਪਾਂ ਧਰ ਲੈਣੀ ਹੈਗੀ ਆ ਹੁਣ ਆਪਣੇ ਇਹਦੇ ਵਿੱਚ, ਕੀ ਕਹਿੰਦੇ ਹੁੰਦੇ ਆ, ਥਾਲ ਦੇ ਵਿੱਚ। ਤੇ ਦੱਸੋ ਫਿਰ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ, ਕਿਹੜੇ ਕਿਹੜੇ ਪਿੰਡ ਤੋਂ ਤੁਸੀਂ ਦੇਖ ਰਹੇ ਹੋ, ਕਿਹੜੀਆਂ ਕਿਹੜੀਆਂ ਮੇਰੀਆਂ ਭੈਣਾਂ ਨੇ ਦੇਖ ਲਈ ਤੇ ਕਿਹੜੀਆਂ ਕਿਹੜੀਆਂ ਅੱਜ ਦੇਖ ਕੇ ਆਲੂ ਗੰਢੇ ਪਕੌੜੇ ਬਣਾਉਣਗੀਆਂ। ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਕਰਿਆ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਤੇ ਲਾਈਕ। ਓਕੇ ਜੀ, ਬਾਏ ਬਾਏ।